ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਹਵਾਈ ਹਮਲਿਆਂ ਤੋਂ ਬਾਅਦ Iran ਦਾ ਚਾਰ ਸੌ ਕਿਲੋਗ੍ਰਾਮ ਭਾਰੀ ਯੂਰੇਨੀਅਮ ਭੰਡਾਰ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨਾਲ ਦਸ ਪਰਮਾਣੂ ਹਥਿਆਰ ਬਣਾਏ ਜਾ ਸਕਦੇ ਨੇ। ਦੂਜੇ ਪਾਸੇ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਇਸ ਗਾਇਬੀ ਦੀ ਪੁਸ਼ਟੀ ਕਰਦਿਆਂ ਹੋਇਆ ਕਿਹਾ ਹੈ ਕਿ ਇਹ ਸਮੱਗਰੀ Iran ਦੇ ਤਿੰਨ ਪ੍ਰਮੁੱਖ ਪਰਮਾਣੂ ਸਥਾਨਾਂ ਫੋਰਡੋ, ਨਤਾਨਜ਼ ਅਤੇ ਇਸਫਾਨ ਦੇ ਹਮਲੇ ਤੋਂ ਪਹਿਲਾਂ ਹੀ ਹਟਾ ਲਈ ਗਈ ਸੀ। ਇਜ਼ਰਾਈਲੀ ਖੁਫੀਆ ਰਿਪੋਰਟਾਂ ਦੇ ਅਨੁਸਾਰ ਸੈਟੇਲਾਈਟ ਤਸਵੀਰਾਂ ਦੇ ਵਿੱਚ ਫੋਰਡੋ ਸਹੂਲਤ ਤੋਂ ਸੋਲਾਂ ਟਰੱਕਾਂ ਦਾ ਕਾਫਲਾ ਜਿਹੜਾ ਗੁਪਤ ਨਿਕਲਦਾ ਹੋਇਆ ਵਿਖਾਇਆ ਗਿਆ ਸੀ।
ਚੌਵੀ ਜੂਨ ਨੂੰ ਅਮਰੀਕਾ ਨੇ ਆਪਰੇਸ਼ਨ ਮਿਡਨਾਈਟ ਹੈਮਰ ਅਧੀਨ ਬੀ ਦੋ ਬੰਬਾਰਾਂ ਦੁਆਰਾ G B U ਸਤਵੰਜਾ ਬੰਕਰ ਬਸਟਰ ਬੰਬ ਸੁੱਟੇ, ਜਿਨ੍ਹਾਂ ਦਾ ਟੀਚਾ ਈਰਾਨੀ ਪਰਮਾਣੂ ਢਾਂਚੇ ਨੂੰ ਨਸ਼ਟ ਕਰਨਾ ਸੀ। ਹਾਲਾਂਕਿ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਨੇ ਖੁਲਾਸਾ ਕੀਤਾ ਕਿ ਹਮਲੇ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਯੂਰੇਨੀਅਮ ਭੰਡਾਰ ਮੌਜੂਦ ਸੀ, ਪਰ ਹੁਣ ਇਸ ਦੀ ਲੋਕੇਸ਼ਨ ਅਣਪਤਾ ਹੈ। ਵੈਂਸ ਨੇ ਮੰਨਿਆ ਕਿ ਅਮਰੀਕਾ ਨੇ ਯੂਰੇਨੀਅਮ ਦੀ ਸਥਿਤੀ ਬਾਰੇ ਯਕੀਨ ਨਹੀਂ ਹੈ, ਪਰ ਉਹਨਾਂ ਦਾਅਵਾ ਕੀਤਾ ਕਿ ਹਮਲਿਆਂ ਨੇ Iran ਦੇ ਪਰਮਾਣੂ ਪ੍ਰੋਗਰਾਮ ਨੂੰ ਭਾਰੀ ਨੁਕਸਾਨ ਪਹੁੰਚਾਇਆ। ਯੂਰੇਨੀਅਮ ਸੱਠ ਪਰਸੈਂਟ ਤੱਕ ਭਰਪੂਰ ਸੀ, ਜੋ ਹਥਿਆਰਯੋਗ ਪੱਧਰ ਨੱਬੇ ਪਰਸੈਂਟ ਤੱਕ ਪਹੁੰਚਣ ਲਈ ਵਰਤਿਆ ਜਾ ਸਕਦਾ ਹੈ। ਖੁਫੀਆ ਅੰਦਾਜ਼ਿਆਂ 'ਚ ਵਿਰੋਧਾਭਾਸ ਹੈ। ਸੀ ਐਨ ਐਨ ਰਿਪੋਰਟਾਂ ਅਨੁਸਾਰ Iran ਪਰਮਾਣੂ ਹਥਿਆਰ ਬਣਾਉਣ ਤੋਂ ਤਿੰਨ ਸਾਲ ਦੂਰ ਸੀ। ਅਮਰੀਕੀ ਖੁਫੀਆ ਨਿਰਦੇਸ਼ਕ ਤੁਲਸੀ ਗੈਬਾਰਡ ਨੇ ਹਾਲ ਹੀ ਵਿੱਚ ਕਾਂਗਰਸ ਨੂੰ ਦੱਸਿਆ ਕਿ Iran ਕੁਝ ਹਫ਼ਤਿਆਂ ਵਿੱਚ ਬੰਬ ਬਣਾਉਣ ਦੇ ਕਾਬਿਲ ਹੋ ਸਕਦਾ ਹੈ। ਰਾਜਨੀਤਿਕ ਪ੍ਰਤੀਕਿਰਿਆ। Iran ਨੇ ਐਨ ਪੀ ਟੀ ਗੈਰ ਪ੍ਰਸਾਰ ਸੰਧੀ ਤੋਂ ਬਾਹਰ ਨਿਕਲਣ ਦੀ ਧਮਕੀ ਦਿੱਤੀ ਹੈ। ਉਪ ਵਿਦੇਸ਼ ਮੰਤਰੀ ਤਖਤ ਰਵਾਂਚੀ ਨੇ ਜ਼ੋਰ ਦੇ ਕੇ ਕਿਹਾ, ਕੋਈ ਵੀ ਸਾਨੂੰ ਨਹੀਂ ਦੱਸ ਸਕਦਾ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਆਈ ਏ ਈ ਏ ਮੁਖੀ ਰਾਫੇਲ ਗਰੋਸੀ ਨੇ ਤੁਰੰਤ ਨਿਰੀਖਣ ਦੀ ਮੰਗ ਕਰਦਿਆਂ ਚੇਤਾਵਨੀ ਦਿੱਤੀ ਕਿ ਇਹ ਸੰਕਟ ਡਿਪਲੋਮੈਟਿਕ ਹੱਲ ਦੀਆਂ ਸੰਭਾਵਨਾਵਾਂ ਨੂੰ ਕਮਜ਼ੋਰ ਕਰਦਾ ਹੈ।
ਦੱਸਦੀਏ, ਅਮਰੀਕਾ ਨੇ ਸਪਸ਼ਟ ਕੀਤਾ ਕਿ ਉਹ Iran ਦੇ ਨਾਲ ਜੰਗ ਦੇ ਵਿੱਚ ਨਹੀਂ, ਸਗੋਂ ਉਸ ਦੇ ਪਰਮਾਣੂ ਪ੍ਰੋਗਰਾਮ ਦੇ ਨਾਲ ਜੰਗ ਦੇ ਵਿੱਚ ਹੈ। ਗਾਇਬ ਯੂਰੇਨੀਅਮ ਦਾ ਮਸਲਾ ਅੱਗੇ ਚੱਲਣ ਵਾਲੇ ਗੱਲਬਾਤਾਂ ਦੇ ਵਿੱਚ Iran ਦੇ ਲਈ ਮੋਕਲੇ ਪੱਤੇ ਦਾ ਕਾਰਜ ਕਰ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।